ਇਹਦੇ ਧਰਨੇ ਸੰਬੰਧੀ।
ਆਪਣਾ ਨਾਮ ਬਲਜੀਤ ਸਿੰਘ ਆ ਜੀ, ਮੇਰੇ ਨਾਲ ਡਿਪੂ ਪ੍ਰਧਾਨ ਰਣਜੀਤ ਸਿੰਘ ਹੈ। ਅਸੀਂ ਪੰਜਾਬ ਰੋਡਵੇਜ਼ ਤਰਨਤਾਰਨ ਡਿਪੂ ਤੋਂ ਆ ਜੀ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਤਰਨਤਾਰਨ। ਇਹ ਜਿਹੜਾ ਧਰਨਾ ਵਾ ਜੀ, ਇਹ ਸਰਕਾਰ ਆ, ਅਸੀਂ ਬੜੀਆਂ ਆਸਾਂ ਤੇ ਉਮੀਦਾਂ ਦੇ ਨਾਲ ਲੈ ਕੇ ਆਏ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਇਸੇ ਤਰਨਤਾਰਨ ਸ਼ਹਿਰ ਦੇ ਵਿੱਚ ਸਾਡੇ ਤਰਨਤਾਰਨ ਡਿਪੂ ਰੋਡਵੇਜ਼ ਵੱਲੋਂ ਸ਼ਹਿਰ ਵਿੱਚ ਮੁਜ਼ਾਹਰਾ ਕਰਕੇ ਤੇ ਪੁਰਾਣੀਆਂ ਸਰਕਾਰਾਂ ਦੀਆਂ ਨਾਕਾਮੀਆਂ ਪਬਲਿਕ ਦੇ ਵਿੱਚ ਲਿਜਾ ਕੇ ਤੇ ਇਹਨਾਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਵਾਸਤੇ ਲੋਕਾਂ ਨੂੰ ਵੋਟਾਂ ਪਾਉਣ ਲਈ ਸਾਡੇ ਵੱਲੋਂ ਅਪੀਲ ਕੀਤੀ ਗਈ ਸੀ ਤੇ ਬੱਸਾਂ 'ਚ ਭੰਡੀ ਪ੍ਰਚਾਰ ਵੀ ਕੀਤਾ ਗਿਆ ਸੀ ਦੂਜੀਆਂ ਸਰਕਾਰਾਂ ਖਿਲਾਫ ਕਿ ਨਵੀਂ ਪਾਰਟੀ ਲਿਆਈਏ, ਇਹ ਸਾਡੇ ਅਦਾਰੇ ਨੂੰ ਬਚਾਊਗੀ, ਇਹ ਰੋਡਵੇਜ਼ ਨੂੰ ਅੱਗੇ ਲੈ ਕੇ ਜਾਊਗੀ, ਇਹ ਠੇਕੇਦਾਰੀ ਸਿਸਟਮ ਖਤਮ ਕਰੇਗੀ, ਇਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇਗੀ। ਇਸ ਆਸ ਦੇ ਵਿੱਚ ਅਸੀਂ ਇਹ ਸਰਕਾਰ ਲਿਆਂਦੀ ਸੀ, ਪਰ ਇਹ ਸਰਕਾਰ ਦੂਜੀਆਂ ਸਰਕਾਰਾਂ ਦੇ ਉਲਟ ਨਾ ਤਾਂ ਇਹਨਾਂ ਨੇ ਕੋਈ ਸਰਕਾਰੀ ਬੱਸ ਸਾਡੇ ਵਿਭਾਗ ਦੇ ਵਿੱਚ ਪਾਈ ਆ, ਨਾ ਰੋਡਵੇਜ਼ ਦੇ ਵਿੱਚ, ਨਾ ਕੋਈ ਪੀਆਰਟੀਸੀ ਦੇ ਵਿੱਚ। ਉਲਟਾ ਪ੍ਰਾਈਵੇਟ ਕਿਲੋਮੀਟਰ ਸਕੀਮ ਗੱਡੀਆਂ ਪਾ ਕੇ, ਜਿਵੇਂ ਜੀ ਆਰਟੀਓ ਦਫ਼ਤਰ ਬੰਦ ਕਰਤੇ, ਕੱਲ੍ਹ ਕੇਜਰੀਵਾਲ ਸਾਹਿਬ ਦਾ ਬਿਆਨ ਸੀ, ਇਸੇ ਤਰ੍ਹਾਂ ਇਹ ਸਰਕਾਰੀ ਅਦਾਰੇ ਹੌਲੀ ਹੌਲੀ ਖਤਮ ਕਰਨ ਜਾ ਰਹੀ ਆ, ਜਿਸ ਦਾ ਵਿਰੋਧ ਸਾਡੀ ਜਥੇਬੰਦੀ ਪੱਚੀ ਬਟਾ ਗਿਆਰਾਂ ਵੱਲੋਂ ਪਹਿਲੇ ਦਿਨ ਤੋਂ ਹੀ ਕੀਤਾ ਜਾ ਰਿਹਾ। ਇਸੇ ਦੇ ਸਬੰਧ ਦੇ ਵਿੱਚ ਅੱਜ ਤਰਨਤਾਰਨ ਦੇ ਵਿੱਚ ਰੋਸ ਮੁਜ਼ਾਹਰਾ ਕਰਕੇ ਇਸ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਤਾਂ ਕਿ ਤਰਨਤਾਰਨ ਦੇ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਇਹਨਾਂ ਗੁੰਮਰਾਹ ਕਰਕੇ ਤੇ ਵੋਟਾਂ ਲੈ ਕੇ ਸਰਕਾਰ ਬਣਾ ਕੇ ਚਾਰ ਸਾਲਾਂ ਤੋਂ ਇਹ ਸਾਡੇ ਅਦਾਰੇ ਨੂੰ ਖਤਮ ਕਰਨ ਦੀ ਚਾਲ ਖੇਡੀ ਜਾ ਰਹੀ ਆ। ਇੱਕ ਵੀ ਇਹਨਾਂ ਵੱਲੋਂ ਨਵੀਂ ਬੱਸ ਨਹੀਂ ਪਾਈ ਗਈ, ਨਹੀਂ ਤਾਂ ਪੰਜਾਂ ਸਾਲਾਂ ਦੌਰਾਨ ਸਰਕਾਰਾਂ ਦੋ ਵਾਰ ਸਰਕਾਰੀ ਬੱਸਾਂ ਦਾ ਫਲੀਟ ਪਾਉਂਦੀਆਂ ਹੈ, ਜਦਕਿ ਇਹਨਾਂ ਵੱਲੋਂ ਇੱਕ ਵੀ ਨਹੀਂ ਪਾਈ ਗਈ ਤੇ ਉਲਟਾ ਕਿਲੋਮੀਟਰ ਸਕੀਮ ਪ੍ਰਾਈਵੇਟ ਗੱਡੀਆਂ ਪਾਈਆਂ ਜਾ ਰਹੀਆਂ, ਜਿਸ ਦਾ ਸਾਡੀ ਜਥੇਬੰਦੀ ਵਿਰੋਧ ਕਰਦੀ ਹੈ।
ਕਿੰਨਾ ਚਿਰ ਧਰਨੇ?
ਇਹ ਜੀ ਧਰਨਾ ਅੱਜ ਦਾ ਸਾਰਾ ਦਿਨ ਜਾਰੀ ਰਹੂਗਾ। ਜੇ ਅੱਜ ਕੋਈ ਗੱਲ ਅੱਗੇ ਕੋਈ ਮੰਗਾਂ ਵੱਲ ਵਿਚਾਰ ਦੀ ਕੋਈ ਸੁਣੀ ਨਹੀਂ ਜਾਂਦੀ ਤੇ ਫਿਰ ਅੱਗੇ ਵੀ ਜਿਵੇਂ ਸਾਨੂੰ ਸੂਬਾ ਕਮੇਟੀ ਸਾਨੂੰ ਕਾਲ ਦੇਵੇਗੀ, ਤਰਨਤਾਰਨ ਡਿਪੂ ਉਵੇਂ ਹੀ ਤਿਆਰੀ ਕਰੇਗਾ ਤਰਨਤਾਰਨ।
ਅੱਜ ਤੁਸੀਂ ਬੱਸਾਂ ਦਾ ਚੱਕਾ
ਚੱਕਾ ਜਾਮ ਜਿਹੜਾ ਸੀਗਾ ਜੀ, ਉਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਆ ਜਿਹੜਾ ਸਰਕਾਰ ਉਹਨੂੰ ਰੱਦ ਨਹੀਂ ਕਰ ਰਹੀ, ਉਹਨੂੰ ਵਾਰ-ਵਾਰ ਪੋਸਟਪੋਨ ਕਰਕੇ ਹਫਤਾ ਅੱਗੇ ਕਰ ਦਿੰਦੀ ਆ। ਤੇ ਇਸੇ ਤਰ੍ਹਾਂ ਪਿਛਲੇ ਦਿਨ ਅਸੀਂ ਅੰਮ੍ਰਿਤਸਰ ਵਿੱਚ ਗੋਲਡਨ ਗੇਟ ਦੇ ਥੱਲੇ ਰੋਡ ਬੰਦ ਕੀਤੇ ਸੀ, ਜਲੰਧਰ ਵਿਖੇ ਪੀਏਬੀ, ਸਾਰੇ ਪੰਜਾਬ ਦੇ ਜਾਮ ਕੀਤੇ ਸੀ ਤੇ ਉਹ ਅੱਗੇ ਉਹਨਾਂ ਨੇ ਫਿਰ ਕਰ ਦਿੱਤਾ ਗਿਆ। ਤੇ ਚੱਕਾ ਜਾਮ ਅੱਜ ਦਾ ਬਾਰਾਂ ਤੋਂ ਦੋ ਦਾ ਤਾਂ ਨਹੀਂ ਬੱਸਾਂ ਦਾ ਕੀਤਾ ਗਿਆ ਕਿ ਉਹ ਟੈਂਡਰ ਆ ਜਿਹੜਾ ਉਹ ਫਿਲਹਾਲ ਫਿਰ ਇਹਨਾਂ ਅੱਗੇ ਪਾ ਦਿੱਤਾ। ਕਿਤੇ ਨਾ ਕਿਤੇ ਸਰਕਾਰ ਇਹ ਸਾਨੂੰ ਥਕਾਉਣਾ ਚਾਹੁੰਦੀ ਆ ਕਿ ਇਹ ਸੰਘਰਸ਼ ਕਰਕੇ ਇਹ ਥੱਕ ਜਾਣਗੇ, ਪਰ ਇਹ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਪੱਚੀ ਬਟਾ ਗਿਆਰਾਂ ਜਥੇਬੰਦੀ ਹੈ, ਇਹਦੇ ਵਰਕਰ ਬਹੁਤ ਜੁਝਾਰੂ ਆ ਤੇ ਉਹ ਇਸ ਦਾ ਡਟਵਾਂ ਵਿਰੋਧ ਕਰਦੇ ਰਹਿਣਗੇ ਤੇ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਵਾ ਕੇ ਹਿੱਸਾ ਲੈਣਗੇ। ਇਹ ਤਾਂ ਜੀ ਅਸੀਂ ਪਹਿਲਾਂ ਦੀ ਤਰ੍ਹਾਂ ਹੀ ਹੁਣ ਸਤਾਈ ਡਿਪੂ ਆ ਜੀ, ਅਠਾਰਾਂ ਪੰਜਾਬ ਰੋਡਵੇਜ਼ ਦੇ ਤੇ ਨੌਂ ਪੀਆਰਟੀਸੀ ਦੇ, ਸਤਾਈ ਦੇ ਸਤਾਈ ਦੇ ਵਿੱਚੋਂ ਇਹ ਤਾਂ ਸਿਰਫ ਚਾਲੀ ਚਾਲੀ ਪੰਜਾਹ ਪੰਜਾਹ ਵਰਕਰ ਰੈਸਟਾਂ ਛੁੱਟੀਆਂ ਲੈ ਕੇ ਅੱਜ ਇੱਥੇ ਆਏ ਆ ਵੀ ਕੋਈ ਸਟ੍ਰਾਈਕ ਨਹੀਂ ਹੈ। ਫਿਰ ਤੇ ਸਾਡਾ ਅੱਠ ਤੋਂ ਦਸ ਹਜ਼ਾਰ ਕਰੀਬ ਵਰਕਰ ਆ ਜੋ ਅਸੀਂ ਭਰੀਆਂ ਭਰਾਈਆਂ ਬੱਸਾਂ, ਜਿਵੇਂ ਸਾਡੇ ਸੂਬਾ ਆਗੂ ਰੇਸ਼ਮ ਸਿੰਘ ਗਿੱਲ ਜੀ ਦੱਸਦੇ ਆ ਕਿ ਭਰੀਆਂ ਭਰਾਈਆਂ ਬੱਸਾਂ ਸਮੇਤ ਸਵਾਰੀਆਂ ਅਸੀਂ ਸੜਕਾਂ 'ਚ
ਇਹ ਨੇ ਪੁਲਿਸ ਵਾਲੇ, ਜਿਹੜੇ ਪੁਲਿਸ ਵਾਲੇ ਆਪ ਹੀ ਧੱਕਾ ਕਰ ਰਹੇ ਆ, ਜਿਹੜੇ
ਅਜੇ ਤੱਕ ਤੇ ਫਿਲਹਾਲ ਕੋਈ ਸੱਦਾ ਸੱਦਾ ਨਹੀਂ ਮਿਲਿਆ ਜੀ। ਬਾਕੀ ਸੂਬਾ ਕਮੇਟੀ ਆਈ ਆ, ਉਹਨਾਂ ਨਾਲ ਜਿਵੇਂ ਵੀ ਰਾਬਤਾ ਕਿਸੇ ਗੱਲ ਦਾ ਹੋਊਗਾ ਸਰਕਾਰ ਵੱਲੋਂ ਉਵੇਂ ਹੀ ਕਰਨਾ।
ਇਹਨਾਂ ਦਾ ਗਮਾ ਇਹ ਪੁਲਿਸ ਦੀ ਗੁੰਡਾਗਰਦੀ ਹੈ, ਧੱਕੇ ਨਾਲ ਗੱਡੀ ਉੱਤੇ ਚੜਾ ਰਹੇ ਆ। ਬਹਿ ਜਾਓ ਵੀਰ ਜੀ, ਬਹਿ ਜਾਓ, ਬਹਿ ਜਿੱਥੇ ਜਿੱਥੇ ਹੈਗੇ ਬਹਿ ਜਾਓ।